ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, Chardikla Time Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਇੱਕ ਇੰਜੀਨੀਅਰ ਦੇ ਘਰੋਂ ਨੋਟਾਂ ਦਾ ਜ਼ਖੀਰਾ ਬਰਾਮਦ ਹੋਇਆ। ਜਿਵੇਂ ਹੀ vigilance ਦੇ ਵੱਲੋਂ ਛਾਪਾ ਮਾਰਿਆ ਜਾਂਦਾ ਹੈ ਇੰਜੀਨੀਅਰ ਦੇ ਘਰ ਦੇ ਵਿੱਚ, ਤਾਂ ਨੋਟਾਂ ਦਾ ਅੰਬਾਰ ਦੇਖ ਕੇ vigilance ਦੇ ਅਧਿਕਾਰੀਆਂ ਦੇ ਹੋਸ਼ ਉੱਡ ਜਾਂਦੇ ਨੇ। ਜੀ ਹਾਂ, ਪੰਜ ਸੌ ਪੰਜ ਸੌ ਰੁਪਏ ਦੇ ਨੋਟਾਂ ਦੀਆਂ ਜਿਵੇਂ ਹੀ ਗੱਦੀਆਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਤਾਂ vigilance ਦੇ ਅਧਿਕਾਰੀ ਦੇ ਜੋ ਕਿ ਹੋਸ਼ ਉੱਡ ਜਾਂਦੇ ਨੇ ਸਭ ਦੇਖ ਕੇ। ਤਾਂ ਦੱਸ ਦਈਏ ਕਿ ਇੱਕ ਇੰਜੀਨੀਅਰ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ vigilance ਦੇ ਵੱਲੋਂ ਫੜਿਆ ਜਾਂਦਾ ਹੈ। ਹੋਟਲ ਦੇ ਵਿੱਚ ਕਿਸੇ ਵਿਅਕਤੀ ਤੋਂ ਇੱਕ ਇੰਜੀਨੀਅਰ ਜੋ ਕਿ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈ ਰਿਹਾ ਸੀ, ਤਾਂ ਜਿਵੇਂ ਹੀ vigilance ਤੱਕ ਇਹ ਸਾਰੀ ਖਬਰ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਜਾਲ ਵਿਛਾ ਕੇ ਰੰਗੇ ਹੱਥੀਂ ਇੰਜੀਨੀਅਰ ਨੂੰ ਕਾਬੂ ਕੀਤਾ ਜਾਂਦਾ ਹੈ ਤੇ ਉਸਦੇ ਜਦੋਂ ਘਰ ਦੇ ਵਿੱਚ ਛਾਪਾ ਮਾਰਿਆ ਜਾਂਦਾ ਹੈ ਤਾਂ ਨੋਟਾਂ ਦੀਆਂ ਗੱਦੀਆਂ ਵੇਖ ਕੇ vigilance ਦੇ ਅਧਿਕਾਰੀਆਂ ਦੇ ਹੋਸ਼ ਹੀ ਉੱਡ ਜਾਂਦੇ ਨੇ, ਉਹਨਾਂ ਦੀਆਂ ਅੱਖਾਂ ਖੁੱਲੀਆਂ ਹੀ ਰਹਿ ਜਾਂਦੀਆਂ ਨੇ। ਜਿਵੇਂ ਹੀ ਪੰਜ ਸੌ ਪੰਜ ਸੌ ਦੇ ਨੋਟਾਂ ਦੀਆਂ ਗੱਦੀਆਂ ਨਿਕਲਣੀਆਂ ਸ਼ੁਰੂ ਹੁੰਦੀਆਂ ਨੇ ਤਾਂ ਇਹ ਅਸਾਮ ਦਾ ਮਾਮਲਾ ਹੈ। ਅਸਾਮ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੰਜੀਨੀਅਰ ਜਿਸ ਦਾ ਕਿ ਨਾਂ ਜੈਂਤ ਗੋਸਵਾਮੀ ਦੱਸਿਆ ਜਾ ਰਿਹਾ ਹੈ, ਜਿਸ ਦੇ ਕਿ ਜੈਂਤ ਗੋਸਵਾਮੀ ਦੇ ਨਾਂ ਵਜੋਂ ਪਹਿਚਾਣ ਹੋਈ ਹੈ, ਉਸਦੇ ਘਰ ਦੇ ਵਿੱਚ ਜਿਵੇਂ ਹੀ vigilance ਦੇ ਅਧਿਕਾਰੀ ਪਹੁੰਚਦੇ ਨੇ, ਰੇਡ ਕੀਤੀ ਜਾਂਦੀ ਹੈ ਤਾਂ ਨੋਟਾਂ ਦਾ ਜ਼ਖੀਰਾ ਬਰਾਮਦ ਹੁੰਦਾ ਹੈ। ਅੱਸੀ ਲੱਖ ਰੁਪਏ ਜੋ ਕਿ ਘਰੋਂ ਬਰਾਮਦ ਹੁੰਦੇ ਨੇ। ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿਵੇਂ ਨੋਟਾਂ ਦੀ ਚਾਦਰ ਵਿਛੀ ਹੋਈ ਹੈ, ਪੰਜ ਸੌ ਪੰਜ ਸੌ ਰੁਪਏ ਦੇ ਨੋਟ ਨਿਕਲਦੇ ਨੇ ਅਤੇ ਅਧਿਕਾਰੀਆਂ ਦੀਆਂ ਅੱਖਾਂ ਖੁੱਲੀਆਂ ਹੀ ਰਹਿ ਜਾਂਦੀਆਂ ਨੇ।